ਬਾਈ ਜੀ, ਨਾਮ ਕੀ ਹੈ ਤੁਹਾਡਾ ਤੇ ਅੱਜ ਦੱਸਿਓ ਜਨਮ ਦਿਨ ਵੀ ਹੈ ਤੁਹਾਡਾ ਤੇ ਅੱਜ ਤੁਸੀਂ ਜਿਹੜੀ ਕੀ ਹੈ ਨਹਿਰ ਦੇ ਵਿੱਚ ਛਾਲ ਮਾਰੀ?
ਹਾਂਜੀ ਸਰ, ਮੇਰਾ ਨਾਮ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ ਜੀ, ਪੀਸੀਆਰ ਤੇ ਇੱਥੇ। ਹਾਂਜੀ ਸਰ।
ਹੋਇਆ ਜੀ।
ਸਰ, ਇੱਥੇ ਨਾ ਇਧਰੋਂ ਸਾਨੂੰ ਕਿਸੇ ਨੇ ਸੁਨੇਹਾ ਦਿੱਤਾ ਸੀ ਵੀ ਇੱਥੇ ਬੱਚਿਆਂ ਵਾਲੀ ਗੱਡੀ ਡਿੱਗ ਪਈ। ਅਸੀਂ ਦੋ ਮਿੰਟਾਂ ਦੇ ਵਿੱਚ ਇੱਥੇ ਪਹੁੰਚ ਗਏ ਸਰ। ਸਰ, ਇੱਥੇ ਆ ਕੇ ਜੋ ਦੇਖਿਆ ਸੀ, ਬੱਚੇ ਉੱਪਰ ਬੈਠੇ ਸੀ ਪਾਣੀ ਦੇ ਵਿੱਚ। ਮੈਂ ਕੁਝ ਨਹੀਂ ਦੇਖਿਆ ਜੀ, ਮੈਂ ਤਾਂ ਪਾਣੀ 'ਚ ਤੈਰਨਾ ਵੀ ਘੱਟ ਹੀ ਆਉਂਦਾ ਸੀ, ਮੈਂ ਪਾਣੀ ਦੇ ਵਿੱਚ ਛਾਲ ਮਾਰਤੀ ਜੀ।
ਅੱਛਾ, ਡਿਊਟੀ ਕਿੱਥੇ ਤੈਨਾਤ ਹੈ?
ਆਹ ਨਾਲ ਹੀ ਸਾਡੀ ਸਰ, ਬਹਿਮਣ ਨਹਿਰ ਤੇ ਪੀਸੀਆਰ ਤੇ।
ਕਿੰਨੀ ਖੁਸ਼ੀ ਹੈਗੀ ਤੁਹਾਨੂੰ ਬਈ ਤੇ ਤੁਸੀਂ ਇਹ ਜਾਨ ਬਚਾਈ?
ਖੁਸ਼ੀ ਸਰ। ਸਰ, ਮੈਨੂੰ ਤਾਂ ਹਜੇ ਵੀ ਰੋਣਾ ਆ ਰਿਹਾ ਵੀ ਸਰ, ਮੈਂ ਮੈਂ ਤੈਰਨਾ ਵੀ ਜਾਂਦਾ ਸੀ, ਮੈਂ ਬੱਚ- ਮੈਨੂੰ ਬੱਚੇ ਕੁਝ ਨਹੀਂ ਦਿਸਿਆ ਜੀ, ਇਕੱਲੇ ਬੱਚੇ ਦਿਸੇ ਸਰ।
ਕਿੰਨੇ ਕੁ ਜਾਨ ਦਾ ਰਿਸਕ ਲੈ ਕੇ?
ਜਮੀ ਸੱਤ ਸੱਤ ਛੇ ਸੱਤ ਸਾਲ ਦੇ ਚਾਰ ਬੱਚੇ ਸੀ ਜੀ। ਮੈਨੂੰ ਕੁਝ ਨਹੀਂ ਦਿਸਿਆ, ਮੈਨੂੰ ਇਕੱਲੇ ਬੱਚੇ ਦਿਸੇ। ਨਹੀਂ ਨਹੀਂ ਸਰ, ਸੇਫਲੀ ਜਮਾ ਸਹੀ ਹੈ ਸਰ।
ਗੱਡੀ ਕਹਿੰਦੇ ਛੋਟੀ ਹੈ ਕਿ ਸਵਾਰੀਆਂ ਵੱਧ ਸੀ?
ਹੁਣ ਸਰ ਉਹ ਦੇਖਦੇ ਆ ਫਿਰ ਕੀ ਕਾਰਵਾਈ ਕਰਨੀ ਹੈ ਜੀ, ਦੇਖਦੇ ਆ ਅੱਗੇ ਆ ਕੇ।
ਤੁਸੀਂ
ਨਹੀਂ ਸਰ, ਹੈਗੇ ਸੀ, ਪਬਲਿਕ ਦੀ ਮਦਦ ਨਾਲ ਕਰਿਆ ਸੀ ਵੀ ਅਸੀਂ ਵਿੱਚ ਸੀਗੇ।
ਸੀ ਇੱਥੇ ਨਹਿਰ ਤੇ ਤੁਸੀਂ ਇਕੱਲੇ?
ਨਹੀਂ ਸਰ, ਪਬਲਿਕ ਬਹੁਤ ਸੀਗੀ ਇੱਥੇ ਜੀ। ਹਾਂਜੀ, ਨਾਲ ਇੱਕ ਸਰਦਾਰ ਮੁੰਡਾ ਸੀ, ਬਹੁਤ ਉਹਨੇ ਬਹੁਤ ਹੈਲਪ ਕਰੀ। ਹਾਂਜੀ ਸਰ।
ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ ਜੀ।
ਜਸਵੰਤ ਸਿੰਘ ਜੀ, ਇਸ ਵਕਤ ਕੀ ਘਟਨਾ ਵਾਪਰੀ?
ਅੱਜ ਅ, ਸਾਢੇ ਕੁ ਅੱਠ ਵਜੇ ਦਾ ਟਾਈਮ ਸੀਗਾ ਜੀ ਸਵੇਰੇ। ਸਾਨੂੰ ਕੋਈ ਮੁੰਡਾ ਦੱਸ ਕੇ ਆਵੇ ਉੱਥੇ ਗੱਡੀ ਡਿੱਗ ਪਈ ਜੀ, ਵਿੱਚ ਬੱਚੇ ਆ ਸਾਰੇ ਵੀ ਰੌ- ਬਹੁਤ ਰੌਲਾ ਪੈ ਰਿਹਾ ਸੀ। ਮੇ- ਮੈਂ ਮੇਰਾ ਇੰਚਾਰਜ ਆਪਣੇ ਏਐਸਆਈ ਨਰਿੰਦਰ ਸਿੰਘ ਜੀ, ਏਐਸਆਈ ਰਜਿੰਦਰ ਸਿੰਘ ਜੀ, ਇੱਕ ਗੁ- ਕੁੜੀ ਆ ਲੇਡੀ ਕਾਂਸਟੇਬਲ ਅ, ਹਰਪਾਲ ਕੌਰ। ਅਸੀਂ ਦੋ ਮਿੰਟਾਂ ਦੇ ਅੰਦਰ ਉੱਥੇ ਪਹੁੰਚ ਗਏ ਸਰ। ਮੈਂ ਤਾਂ ਕੋਈ ਦੇਖਿਆ ਨਹੀਂ ਸਰ, ਮੈਂ ਤਾਂ ਇਕੱਲੇ ਬੱਚੇ ਦੇਖੇ, ਮੈਂ ਤਾਂ ਪਾਣੀ ਦੇ ਵਿੱਚ ਛਾਲ ਮਾਰਤੀ ਜੀ, ਮੈਨੂੰ ਤੈਰਨਾ ਵੀ ਘੱਟ ਆਉਂਦਾ ਸੀਗਾ ਜੀ। ਹਾਂਜੀ, ਤੇ ਅਸੀਂ ਰਸਤੇ ਉਧਰੋਂ ਇੰਚਾਰਜ ਸਾਹਿਬ ਆ ਗਏ, ਇੰਚਾਰਜ ਸਾਹਿਬ ਨੇ ਪਾਣੀ 'ਚ ਛਾਲ ਮਾਰਤੀ ਜੀ। ਇਹ ਉੱਥੇ ਉੱਪਰ ਪਹੁੰਚ ਗਏ, ਉਹਨਾਂ- ਇਹਨਾਂ ਹੌਲੀ ਹੌਲੀ ਅਹ, ਰੱਸੇ ਦੀ ਮਦਦ ਨਾਲ ਬੱਚਿਆਂ ਨੂੰ ਸਾਡੇ ਕੋਲੇ ਪਹੁੰਚਾਇਆ, ਅਸੀਂ ਬੱਚਿਆਂ ਨੂੰ ਬਾਹਰ ਕੱਢ ਲਿਆ ਸੇਫਲੀ।
ਕਿੰਨੇ ਜਣੇ ਸੀ?
ਇਹ ਪੰਜ ਛੋਟੇ ਬੱਚੇ ਜੀ, ਛੇ ਵੱਡੇ, ਦੋ ਜੈਂਟਸ, ਤਿੰਨ ਲੇਡੀ।
ਸਾਰੇ ਠੀਕ ਠਾਕ ਹੈ ਜੀ?
ਹਾਂਜੀ ਸਰ, ਠੀਕ ਹੈ ਸਰ, ਹਸਪਤਾਲ ਪਹੁੰਚਾਤਾ ਉਹਨਾਂ ਨੂੰ ਜੀ।
ਤੇ ਜਸਵੰਤ ਜੀ, ਅੱਜ ਸਾਡੇ ਟੀਵੀ ਵੀ ਪਤਾ ਲੱਗਿਆ ਵੀ ਤੁਹਾਡਾ ਜਨਮ ਦਿਨ ਸੀ ਅੱਜ।
ਹਾਂਜੀ ਸਰ, ਹਾਂਜੀ।
ਤੇ ਕਿਸ ਤਰ੍ਹਾਂ ਦਾ ਮਾਣ ਕਰਦੇ ਹੋ ਤੁਸੀਂ?
ਅੱਜ ਸਰ ਪ੍ਰਾਊਡ ਹੋਇਆ ਮੈਨੂੰ ਵੀ ਥੋੜਾ ਜਿਹਾ ਵੀ ਅੱਜ ਪ੍ਰਮਾਤਮਾ ਨੇ ਮੇਰੇ ਹੱਥੋਂ ਵਧੀਆ ਕੰਮ ਕਰਵਾਇਆ ਸਰ। ਹਾਂਜੀ।
ਵੱਡੇ ਨੁਕਸਾਨ ਤੋਂ?
ਹਾਂਜੀ।
ਕੋਈ ਨੁਕਸਾਨ ਤੋਂ?
ਹਾਂ, ਵੱਡੇ ਨੁਕਸਾਨ ਤੋਂ, ਹਾਂਜੀ ਸਰ, ਵੀ ਬਹੁਤ ਵੱਡੀ ਘਟਨਾ ਵਾਪਰ ਜਾਣੀ ਸੀ ਜੇ ਟਾਈਮ ਤੇ ਨਾ ਪਹੁੰਚਦੇ ਅਸੀਂ ਉੱਥੇ। ਪਹਿਲਾਂ ਵੀ ਬੱਚੇ ਇੱਕ ਹੈਗਾ ਸੀ ਇੱਕ ਸਰਦਾਰ ਮੁੰਡਾ, ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕਰੀ ਸਾਡੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਉਸ ਮੁੰਡੇ ਨੂੰ ਵੀ ਜਾਣਾ ਚਾਹੀਦਾ ਜੀ, ਉਸਨੇ ਬਹੁਤ ਮਦਦ ਕਰੀ ਸਾਡੀ।